ਇੱਕ ਬੰਦਾ ਦੱਸ ਦਿਓ ਜਿਹਨੂੰ 10 ਲੱਖ ਰੁਪਏ ਦਾ ਇਲਾਜ ਫ੍ਰੀ ਹੋਇਆ ਹੋਵੇ ਜਾਂ ਹੋ ਰਿਹਾ, ਇਹੀ ਦੱਸ ਦੇਣ। ਤੁਸੀਂ ਕਰੋੜਾਂ ਰੁਪਏ, ਅਰਬਾਂ ਰੁਪਏ ਖਰਚ ਕਰ ਰਹੇ ਪਬਲਿਸਿਟੀ ਤੇ। ਮੁਲਾਜ਼ਮਾਂ ਨੂੰ, ਪੰਜਾਬ ਦਿਆਂ ਨੂੰ ਸੈਲਰੀਆਂ ਨਹੀਂ ਮਿਲਣੀਆਂ, RBI ਨੇ ਕੰਟਰੋਲ ਕਰ ਲੈਣਾ ਕਿਉਂਕਿ 50% ਤੋਂ ਵੀ ਉੱਪਰ ਚਲਿਆ ਜਾਣਾ ਹੈਗਾ। ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਇਹ ਵਰਤ ਚੁੱਕੇ ਆ। DIG Bhullar ਆ, ਉਹਦੇ ਘਰ ਤੋਂ 7.5 ਕਰੋੜ ਰੁਪਏ ਫੜਿਆ। ਉਹ ਕੋਈ ਭੁੱਲਰ ਦਾ ਥੋੜ੍ਹੀ ਸੀਗਾ। ਥਾਣਿਆਂ ਤੋਂ SHO ਇਕੱਠੇ ਕਰਦੇ ਆ, ਫਿਰ SSPਆਂ ਕੋਲ ਜਾਂਦਾ, SSPਆਂ ਤੋਂ DIG ਕੋਲ ਜਾਂਦਾ ਹੈਗਾ, DIG ਤੋਂ ਸਿੱਧਾ ਦਿੱਲੀ ਨੂੰ ਪੈਸਾ ਜਾਂਦਾ ਆ।
ਔਖਾ ਨਹੀਂ ਲੱਗਦਾ ਵੀ ਜਿੰਨਾ ਕਈ ਵਾਰੀ ਕਿਤੇ ਬਹਿ ਕੇ ਖਾਧਾ ਪੀਤਾ ਹੋਵੇ, ਹੁਣ ਉਸੇ ਨੂੰ ਭੰਡਣਾ ਪੈ ਰਿਹਾ?
ਜਿਹੜਾ ਬੰਦਾ ਆਪਣੀ ਮਾਂ ਦੀ ਪਿੱਠ 'ਚ ਛੁਰਾ ਮਾਰ ਕੇ ਭੱਜ ਗਿਆ, ਉਹ ਲੋਕਾਂ ਦਾ ਹੋਊਗਾ?
ਜਿਵੇਂ ਇਹਨੂੰ ਇਹ 'ਤੇ ਇਲਜ਼ਾਮ ਲੱਗਦੇ ਨੇ ਦਿੱਲੀਓਂ ਚੱਲਦੀ ਹੈ ਜਾਂ ਕਾਂਗਰਸ ਜਾਂ BJP, ਤਾਂ ਤੁਹਾਨੂੰ ਲੱਗਦਾ ਵੀ ਹੁਣ ਜਿਹੜੀ ਰਵਾਇਤੀ ਪਾਰਟੀ ਆ ਉਹਨੂੰ ਅੱਗੇ ਆਉਣਾ ਚਾਹੀਦਾ?
ਲੋਕ ਹੁਣ ਚੰਗੀ ਤਰ੍ਹਾਂ ਸਮਝ ਚੁੱਕੇ ਆ ਕਿ ਪੰਜਾਬ ਦੇ ਅਸਲੀ ਵਾਰਿਸ ਕੌਣ ਆ, ਪੰਜਾਬ ਦੀ ਅਸਲੀ ਵਾਂਗਡੋਰ ਕੌਣ ਸੰਭਾਲ ਸਕਦਾ, ਕੌਣ ਪੰਜਾਬ ਦੀ ਡਿਵੈਲਪਮੈਂਟ ਕਰ ਸਕਦਾ, ਕੌਣ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਕ੍ਰੀਏਟ ਕਰ ਸਕਦਾ। ਈਵਨ ਜਿਹੜੇ ਬੰਨ ਲਾਏ ਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜਾ ਜਾ ਕੇ ਪੈਸੇ ਦੇ, ਡੀਜ਼ਲ ਸਾਡੀ ਪਾਰਟੀ ਨੇ ਦਿਆ, ਕਣਕ ਦਾ ਜਿਹੜਾ ਬੀਜ ਆ ਉਹ ਸਾਡੀ ਪਾਰਟੀ ਦੇ ਰਹੀ ਆ, ਪਸ਼ੂਆਂ ਨੂੰ ਚਾਰਾ ਸਾਡੀ ਪਾਰਟੀ ਦੇ ਰਹੀ ਆ, ਰਾਸ਼ਨ, ਮਕਾਨਾਂ ਦੇ ਪੈਸੇ, ਕਿੰਨਾ ਕੁਛ ਪਾਰਟੀ ਨੇ ਵੰਡਿਆ। ਸਰਕਾਰ ਕਿੱਥੇ ਦੀ ਨਜ਼ਰ ਆਈ ਹੈ ਕਿਤੇ? ਸੋ ਲੋਕ ਹੁਣ ਚੰਗੀ ਤਰ੍ਹਾਂ ਸਮਝ ਚੁੱਕੇ ਆ ਕਿ ਪੰਜਾਬ ਦੇ ਅਸਲੀ ਵਾਰਿਸ ਕੌਣ ਆ, ਪੰਜਾਬ ਦੀ ਅਸਲੀ ਵਾਂਗਡੋਰ ਕੌਣ ਸੰਭਾਲ ਸਕਦਾ, ਕੌਣ ਪੰਜਾਬ ਦੀ ਡਿਵੈਲਪਮੈਂਟ ਕਰ ਸਕਦਾ, ਕੌਣ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਕ੍ਰੀਏਟ ਕਰ ਸਕਦਾ, ਕੌਣ ਲੋਕ ਭਲਾਈ ਦੀਆਂ ਸਕੀਮਾਂ ਜਿਹੜੀ ਦੇ ਸਕਦਾ ਔਰ ਕਿਸਾਨਾਂ ਦੀ ਬਿਹਤਰੀ ਵਾਸਤੇ ਕਿਹੜੀ ਪਾਰਟੀ ਕੰਮ ਕਰ ਸਕਦੀ ਹੈ। ਚੰਗੀ ਤਰ੍ਹਾਂ ਲੋਕ ਸਮਝ ਚੁੱਕੇ ਆ। ਸੋ ਹੁਣ ਪਿੰਡਾਂ ਦੇ ਲੋਕ ਵੀ, ਕਰਮਚਾਰੀ ਵੀ, ਵਪਾਰੀ ਵੀ ਤੇ ਕਿਸਾਨ ਵੀ ਤੇ ਮਜ਼ਦੂਰ ਵੀ, ਸਾਰੇ ਦਿਲ ਤੋਂ ਚਾਹ ਰਹੇ ਆ ਕਿ ਵਾਪਸ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਵਾਲਾ ਮਾਹੌਲ ਆ ਜਿਹੜਾ ਪੈਦਾ ਹੋਏ ਔਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਜਿਹੜੀ ਪੰਜਾਬ ਦੇ ਅੰਦਰ ਹੈ। ਹੁਣ ਤੁਸੀਂ ਸਮਝਦੇ ਹੋਣੇ, ਹੁਣ DIG Bhullar ਆ, ਉਹਦੇ ਘਰ ਤੋਂ 7.5 ਕਰੋੜ ਰੁਪਈਆ ਫੜਿਆ। ਉਹ ਕੋਈ ਭੁੱਲਰ ਦਾ ਥੋੜ੍ਹੀ ਸੀਗਾ। ਥਾਣਿਆਂ ਤੋਂ SHO ਇਕੱਠੇ ਕਰਦੇ ਆ, ਫਿਰ SSPਆਂ ਕੋਲ ਜਾਂਦਾ, SSPਆਂ ਤੋਂ DIG ਕੋਲ ਜਾਂਦਾ ਹੈਗਾ, DIG ਤੋਂ ਸਿੱਧਾ ਦਿੱਲੀ ਨੂੰ ਪੈਸਾ ਜਾਂਦਾ ਆ। ਸੋ ਜਦੋਂ SHO, SSP, DSP, DIG ਤੱਕ ਪੈਸੇ ਇਕੱਠੇ ਕਰਕੇ ਸਰਕਾਰ ਨੂੰ ਦੇਣ, ਫਿਰ ਉਹਨਾਂ ਨੂੰ ਲੋਕਾਂ ਦੀ ਕਿਆ ਪਰਵਾਹ? ਇਹੀ ਲੋਕ ਗੈਂਗਸਟਰ ਪੈਦਾ ਕਰਦੇ ਆ, ਇਹੀ ਲੋਕ ਫਿਰੌਤੀਆਂ ਮੰਗਵਾਉਂਦੇ ਆ, ਕਿਉਂਕਿ ਫਿਰ ਇਹਨਾਂ ਦੀ ਆਮਦਨ ਤਾਂ ਹੀ ਵਧੂਗੀ। ਜੇ ਮੰਨ ਲਓ ਹਲਕੇ ਦਾ ਵਿਧਾਇਕ SHO ਤੋਂ ਪੈਸੇ ਲੈਣ ਲੱਗ ਜੇ, ਫਿਰ ਹਲਕੇ ਦਾ ਕਿਆ ਬਣੂਗਾ?
ਸੋ ਪੰਜਾਬ ਦੇ ਅੰਦਰ ਜਿਹੜਾ ਇਹ ਗੈਂਗਵਾਰ, ਗੈਂਗਸਟਰ, ਕਤਲੇਆਮ, ਹਿੰਦੂ ਸਿੱਖ ਭਾਈਚਾਰਕ ਸਾਂਝ ਜਿਹੜੀ ਤਾਰ-ਤਾਰ ਹੋ ਰਹੀ ਆ, ਇਹਦੇ 'ਚ ਸਭ ਤੋਂ ਵੱਡਾ ਰੋਲ ਆ ਜਿਹੜਾ ਉਹ ਇਹਨਾਂ ਲੋਕਾਂ ਦਾ, ਇਸ ਸਰਕਾਰ ਦਾ ਆ। ਈਵਨ ਜਿਹੜੇ ਬੰਨ ਲਾਏ ਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜਾ ਜਾ ਕੇ ਪੈਸੇ ਦੇ, ਡੀਜ਼ਲ ਸਾਡੀ ਪਾਰਟੀ ਨੇ ਦਿਆ, ਕਣਕ ਦਾ ਜਿਹੜਾ ਬੀਜ ਆ ਉਹ ਸਾਡੀ ਪਾਰਟੀ ਦੇ ਰਹੀ ਆ, ਪਸ਼ੂਆਂ ਨੂੰ ਚਾਰਾ ਸਾਡੀ ਪਾਰਟੀ ਦੇ ਰਹੀ ਆ, ਰਾਸ਼ਨ, ਮਕਾਨਾਂ ਦੇ ਪੈਸੇ, ਕਿੰਨਾ ਕੁਝ ਪਾਰਟੀ ਨੇ ਵੰਡਿਆ। ਸਰਕਾਰ ਕਿੱਥੇ ਤੀ ਨਜ਼ਰ ਆਈ ਹੈ ਕਿਤੇ? ਸੋ ਮਤਲਬ ਇਹ ਸਰਕਾਰ ਸਿਰਫ ਡਰਾਮੇ ਕਰ ਰਹੀ ਆ। ਤੁਸੀਂ ਦੇਖੋ ਬਾਹਰ ਨਿਕਲ ਕੇ ਤਰਨਤਾਰਨ 'ਚ ਚਾਰੇ ਪਾਸੇ ਕਰਮਚਾਰੀ ਬੈਠੇ ਆ। ਇਹਨਾਂ ਨੇ ਬੜੇ ਬੜੇ ਹੋਰਡਿੰਗ ਕਰੋੜਾਂ ਰੁਪਏ ਦੇ ਲਾ ਦੇ ਵੀ ਕਰਮਚਾਰੀ ਰੈਗੂਲਰ ਕਰਦੇ। ਜੇ ਰੈਗੂਲਰ ਕਰੇ ਫਿਰ ਉਹ ਬਾਹਰ ਕੌਣ ਬੈਠੇ ਆ ਜੀ?